ਕੋਲਕਾਤਾ ਰੇਪ ਕਤਲ ਕਾਂਡ ਤੋਂ ਬਾਅਦ ਦੇਸ਼ ਭਰ ਦੇ ਡਾਕਟਰਾਂ ਦੇ ਵਿੱਚ ਭਾਰੀ ਰੋਸ ਦੇਖਣ ਨੂੰ ਮਿਲਿਆ। ਦੇਸ਼ ਭਰ ਦੇ ਡਾਕਟਰਾਂ ਦੇ ਵੱਲੋਂ ਹੜਤਾਲ ਕੀਤੀ ਗਈ ਤੇ ਹੁਣ ਕੋਲਕਾਤਾ ਰੇਪ ਕਤਲ ਕਾਂਡ ਤੋਂ ਬਾਅਦ ਪੰਜਾਬ ਸਿਹਤ ਮੰਤਰਾਲਾ ਵੀ ਐਕਸ਼ਨ ਮੋਡ ਦੇ ਵਿੱਚ ਆ ਗਿਆ। ਜਿਹਾਂ ਦੱਸ ਦਈਏ ਕਿ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਮਹਿਲਾ ਡਾਕਟਰਾਂ ਦੀ ਸੁਰੱਖਿਆ ਦੇ ਮੱਦੇਨਜ਼ਰ ਨਵੇਂ ਦਿਸ਼ਾ ਨਿਰਦੇਸ਼ ਜਾਰੀ ਕੀਤੇ ਨੇ। ਜਿਹਾਂ ਦੱਸ ਦਈਏ ਕਿ ਪੰਜਾਬ ਦੇ ਹਸਪਤਾਲਾਂ ਦੇ ਵਿੱਚ ਹੁਣ ਮਹਿਲਾ ਡਾਕਟਰਾਂ ਦੇ ਨਾਲ ਸੁਰੱਖਿਆ ਕਰਮੀ ਤਾਇਨਾਤ ਰਹਿਣਗੇ। ਖਾਸ ਕਰਕੇ ਨਾਈਟ ਸ਼ਿਫਟ ਦੇ ਵੇਲੇ ਜਿਹੜੀਆਂ ਮਹਿਲਾ ਡਾਕਟਰਾਂ ਦੀ ਨਾਈਟ ਸ਼ਿਫਟ ਹੋਵੇਗੀ, ਉਹਨਾਂ ਦੇ ਨਾਲ ਸੁਰੱਖਿਆ ਕਰਮੀ ਹੋਣਗੇ ਅਤੇ ਪੰਜਾਬ ਦੇ ਸਰਕਾਰੀ ਹਸਪਤਾਲਾਂ ਦੇ ਵਿੱਚ ਛੱਤੀ ਸੌ ਸੀਸੀਟੀਵੀ ਕੈਮਰਾ ਇੰਸਟਾਲ ਕੀਤੇ ਜਾਣਗੇ। ਡਾਰਕ ਸਪੋਟਸ ਦੇ ਉੱਪਰ ਵੀ ਕੈਮਰੇ ਲਗਾਏ ਜਾਣਗੇ ਤੇ ਨਾਲ ਹੀ ਸੁਰੱਖਿਆ ਕਰਮੀ ਮਹਿਲਾ ਡਾਕਟਰਾਂ ਦੇ ਨਾਲ ਹੋਣਗੇ ਤੇ ਜੇਕਰ ਮਹਿਲਾ ਡਾਕਟਰ ਦੇ ਨਾਲ ਕੋਈ ਛੇੜਛਾੜ ਕਰੇਗਾ ਤਾਂ ਉਸ ਆਦਮੀ ਦੇ ਉੱਪਰ, ਉਸ ਕ੍ਰਿਮੀਨਲ ਦੇ ਉੱਪਰ ਸਖਤ ਤੋਂ ਸਖਤ ਐਕਸ਼ਨ ਲਿਆ ਜਾਵੇਗਾ, ਉਸ ਨੂੰ ਬਖਸ਼ਿਆ ਨਹੀਂ ਜਾਵੇਗਾ। ਇਹ ਦਿਸ਼ਾ ਨਿਰਦੇਸ਼ ਪੰਜਾਬ ਦੇ ਸਿਹਤ ਮੰਤਰਾਲੇ ਦੇ ਵੱਲੋਂ ਲਏ ਗਏ ਨੇ। ਜੀ ਹਾਂ, ਦੱਸ ਦਈਏ ਕਿ ਹੁਣ ਕੋਲਕਾਤਾ ਰੇਪ ਕਤਲਕਾਂਡ ਤੋਂ ਬਾਅਦ ਪੰਜਾਬ ਸਰਕਾਰ ਐਕਸ਼ਨ ਮੋਡ ਦੇ ਵਿੱਚ ਦਿਖਾਈ ਦੇ ਰਹੀ ਹੈ। ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਦੇ ਵੱਲੋਂ ਇਹ ਦਿਸ਼ਾ ਨਿਰਦੇਸ਼ ਜਾਰੀ ਕੀਤੇ ਗਏ ਨੇ। ਆਓ ਸੁਣਦੇ ਹਾਂ ਡਾਕਟਰ ਬਲਬੀਰ ਸਿੰਘ ਇਸ ਬਾਰੇ ਕੀ ਕਹਿੰਦੇ ਨਜ਼ਰ ਆਏ।
ਔਰ ਇਸ ਤੋਂ ਸਿਵਾਏ ਜਿਹੜੀਆਂ ਸਟੇਟ ਲੈਵਲ ਦੇ ਉੱਤੇ ਹੈਗਾ, ਉਹ ਅਸੀਂ ਹਰ ਜ਼ਿਲ੍ਹੇ ਦੇ ਵਿੱਚ District Health Security Board, District Health Board ਦਾ ਕਨਸੈਪਟ ਹੈਗਾ। ਹਰ ਜ਼ਿਲ੍ਹੇ ਦੇ ਵਿੱਚ ਡਿਸਟ੍ਰਿਕਟ ਹੈਲਥ ਬੋਰਡ, ਜਿਹੜਾ ਕਿ ਸਿਕਿਉਰਿਟੀ ਜਿਹੜਾ ਆਡਿਟ ਕਰੇਗਾ ਹਰ ਇੱਕ ਮੈਡੀਕਲ ਇੰਸਟੀਚਿਊਟ ਦਾ। ਜਿੱਥੇ ਕਨਫਲਿਕਟ ਹੁੰਦੇ ਆ, ਐਮਰਜੈਂਸੀ ਜ਼ਿਆਦਾ ਹੁੰਦੇ ਆ, ਐਮਸੀਐਚ ਵਿੰਗ ਵਿੱਚ ਹੁੰਦੇ ਆ, ਉੱਥੇ ਕੀ ਸਿਕਿਉਰਿਟੀ ਹੋਣੀ ਚਾਹੀਦੀ ਆ। ਉਹਦੇ ਵਿੱਚ ਚਾਹੇ ਸੀਸੀਟੀਵੀ ਕੈਮਰੇਜ਼ ਲਗਾਉਣੇ ਹੋਣ, ਸਿਕਿਉਰਿਟੀ ਇਨਹਾਂਸ ਕਰਨੀ ਹੋਵੇ, ਜਿਹੜੇ ਉੱਥੇ ਸਿਕਿਉਰਿਟੀ ਪਰਸਨਲ ਆ ਉਹ ਹਾਈਲੀ ਪ੍ਰੋਫੈਸ਼ਨਲ ਹੋਣ। ਤੇ ਇਸ ਬਾਕੀ ਜਿਹੜੇ ਸਾਡੇ ਆਪਣੇ ਮੈਡੀਕਲ ਪ੍ਰੋਫੈਸ਼ਨਲਸ ਆ, ਉਹ ਵੀ ਆਪਣੇ ਲੈਵਲ ਦੇ ਉੱਤੇ ਡਾਇਰੈਕਟਰ, ਪ੍ਰਿੰਸੀਪਲ, ਸਿਵਲ ਸਰਜਨ ਸਾਹਿਬ ਉਹ ਇਨਸ਼ੋਰ ਕਰਨਗੇ ਕਿ ਜੇ ਸਾਡੀ ਲੇਡੀ ਡਾਕਟਰ ਨੇ ਕਿਤੇ ਪੇਸ਼ੈਂਟ ਦੇਖਣ ਜਾਣਾ, there should be no dark spots and she should be escorted by male members, ਔਰ ਜਿਹੜੇ ਹਸਪੀਟਲ ਦੇ ਬੰਦੇ ਵੀ ਔਰ ਸਿਕਿਉਰਿਟੀ ਗਾਰਡ ਵੀ। ਇਸ ਤੋਂ ਸਿਵਾਏ ਆਈਜੀਪੀ ਸਾਹਿਬ ਇਨਸ਼ੋਰ ਕਰਨਗੇ ਜੀ ਕਿ ਜਿਹੜਾ ਡਿਸਟ੍ਰਿਕਟ ਲੈਵਲ ਤੇ ਆ, ਚਾਹੇ ਐਸਐਸਪੀ ਆ, ਸਾਡੇ ਸਿਵਲ ਸਰਜਨ ਹੈ, ਡਿਪਟੀ ਕਮਿਸ਼ਨਰ ਹੈ, ਉੱਥੇ ਉਹਨਾਂ ਦੇ ਕੋਆਰਡੀਨੇਸ਼ਨ ਪੈਨਲ ਹੋਣ ਤੇ ਇੱਕ ਡੈਜ਼ਿਗਨੇਟਿਡ ਅਫਸਰ ਹੋਏਗਾ ਜਿਹੜਾ ਕਿ ਚੌਵੀ ਬਟਾ ਸੱਤ ਨੰਬਰ ਉਹਨਾਂ ਵਾਸਤੇ ਅਵੇਲੇਬਲ ਹੋਏਗਾ। They just have to inform that person ਤੇ ਵਿਦ ਇਨ ਫਿਊ ਮਿੰਟਸ ਉੱਥੇ ਜਿਹੜੇ ਹੈਗੀ ਆ ਉਹ ਇਨਫ ਸਿਕਿਉਰਿਟੀ ਜਿਹੜੀ ਪਹੁੰਚ ਜਾਏਗੀ। ਕਿਸੇ ਵੀ ਜਿਹੜਾ ਕ੍ਰਿਮੀਨਲ ਆ, ਉਹਨੂੰ ਭੱਜਣ ਨਹੀਂ ਦਿੱਤਾ ਜਾਏਗਾ। ਉੱਥੇ ਉਹਨਾਂ ਨੂੰ ਮੌਕੇ ਤੇ ਫੜ ਕੇ ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਣਗੀਆਂ। ਔਰ ਮੈਂ ਇਹ ਅਪੀਲ ਵੀ ਕਰਦਾ ਜਨ ਆਪਣੀ ਜਿਹੜੀ ਸਿਵਲ ਸੁਸਾਇਟੀ ਆ ਉਹਨਾਂ ਨੂੰ, ਕਿਉਂਕਿ ਇਹ ਇੱਕ ਸਿਕਿਉਰਿਟੀ ਲੈਪਸ ਤੇ ਹੈ ਹੀ ਹੈ ਇਹ, ਬਟ ਸਾਡੇ ਸਮਾਜ ਵਾਸਤੇ ਵੀ, ਇੱਕ ਸੌ ਚਾਲੀ ਕਰੋੜ ਲੋਕਾਂ ਵਾਸਤੇ ਵੀ ਸ਼ਰਮ ਨਾਲ ਡੁੱਬ ਕੇ ਮਰਨ ਵਾਲੀ ਗੱਲ ਹੈ ਕਿ ਆਪਾਂ ਨੂੰ ਸਮਾਜ ਨੂੰ ਵੀ ਇੰਟਰੋਸਪੈਕਸ਼ਨ ਦੀ ਲੋੜ ਹੈ ਕਿ ਇਹੋ ਜਿਹੇ ਬੰਦੇ ਸਾਡੇ ਸਮਾਜ ਵਿੱਚ ਹੈ, ਰਹਿੰਦੇ ਆ ਔਰ ਐਕਟ ਕਰਦੇ ਆ। ਔਰ ਅਸੀਂ ਸਾਡੇ ਭਗਵੰਤ ਮਾਨ ਗਵਰਨਮੈਂਟ ਦੀ ਜ਼ੀਰੋ ਟੋਲਰੈਂਸ ਹੈ for this crime, for any kind of ਜਿਹੜਾ ਕ੍ਰਾਈਮ ਹੈ against women, particularly sexual assault, ਤੇ ਅਸੀਂ ਬਿਲਕੁਲ ਟੋਲਰੇਟ ਨਹੀਂ ਕਰਾਂਗੇ। ਔਰ ਪੰਜਾਬ ਦੇ ਵਿੱਚ ਆਲਰੇਡੀ ਇੱਕ ਜਿਹੜਾ ਐਗਜ਼ਿਸਟਿੰਗ ਲਾਅ ਹੈਗਾ ਜਿਹੜਾ Prevention of Violence Against Medical Personnel, ਅਸੀਂ ਪਿਛਲੇ ਤਕਰੀਬਨ ਸਾਲ ਡੇਢ ਸਾਲ ਤੋਂ ਜਦੋਂ ਵੀ ਕਿਤੇ ਅਸੌਲਟ ਹੋਇਆ, ਅਸੀਂ ਉਹ ਲਾਗੂ ਕਰਦੇ ਹਾਂ। ਉਹਦੇ ਵਾਸਤੇ ਵੀ ਆਈਜੀ ਸਾਹਿਬ ਨੇ ਰਿਸਪੌਂਸਿਬਿਲਟੀ ਲਈ ਹੈ ਕਿ ਉਹਨੂੰ ਯੂਨੀਵਰਸਲੀ ਅਪਲਾਈ ਕਰਨਗੇ, ਸਾਰੇ ਐਸਐਚਓ ਨੂੰ, ਸਾਰੇ ਐਸਐਸਪੀ ਨੂੰ ਸੈਂਸਿਟਾਈਜ਼ ਕਰਨਗੇ। ਔਰ ਇਹਨਾਂ ਨੂੰ ਇਫੈਕਟਿਵਲੀ ਇੰਪਲੀਮੈਂਟ ਕਰਨ ਵਾਸਤੇ ਸਾਡੇ ਜਿੰਨੇ ਚਾਹੇ ਮੈਡੀਕਲ ਕਾਲਜ ਆ, ਉਹਦੇ ਚ ਡਾਇਰੈਕਟਰ, ਪ੍ਰਿੰਸੀਪਲ, ਅਦਰਵਾਈਜ਼ ਜਿਹੜੇ ਸਿਵਲ ਸਰਜਨ ਹੈਗੇ ਆ, ਉਹ ਕੱਲ੍ਹ ਸਵੇਰੇ ਮੀਟਿੰਗ ਕਰਨਗੇ ਵਿਦ the professional bodies, ਉਹ ਖੁਦ ਵੀ ਵਿਜ਼ਿਟ ਕਰਨਗੇ। ਜਿਹੜੇ ਉੱਥੇ ਐਸਓਪੀਜ਼ ਚਾਹੀਦੇ ਹੈਗੇ ਆ, ਉਹ ਸਾਰੇ ਇੰਸਟੀਟਿਊਸ਼ਨ ਲੈਵਲ ਦੇ ਉੱਤੇ ਕੱਲ੍ਹ ਤੋਂ ਇੰਪਲੀਮੈਂਟ ਕਰਕੇ ਨੈਕਸਟ ਅਠਤਾਲੀ ਆਵਰਸ ਦੇ ਵਿੱਚ ਮੈਜੋਰਟੀ ਕਰ ਦੇਣਗੇ। ਜੇ ਕਿਤੇ ਕੋਈ ਸੀਸੀਟੀਵੀ ਕੈਮਰਾਜ਼ ਲੱਗਣੇ ਆ, ਉਹ that will be done within one week. So ਜੇ ਕਿਤੇ ਕੈਪੀਟਲ ਦੀ ਲੋੜ ਹੈ, ਸੋ ਇਹ ਸਾਰੀਆਂ ਜਿਹੜੀਆਂ ਮੈਯਰਸ ਹੈ ਸਟੇਟ ਲੈਵਲ ਤੇ ਅਸੀਂ ਇਮੀਡੀਏਟਲੀ ਇੰਪਲੀਮੈਂਟ ਕਰਾਂਗੇ। ਸੋ ਮੈਂ ਉਮੀਦ ਕਰਦਾ ਕਿ ਸੈਂਟਰ ਗਵਰਨਮੈਂਟ ਵੀ, ਸਾਡੇ ਮਾਨਯੋਗ ਪ੍ਰਧਾਨ ਮੰਤਰੀ ਵੀ ਔਰ ਸਾਡੇ ਯੂਨੀਅਨ ਹੈਲਥ ਮਿਨਿਸਟਰ ਵੀ ਔਰ ਹੋਮ ਮਿਨਿਸਟਰ ਵੀ ਇਨੀਸ਼ੀਏਟਿਵ ਲੈਣਗੇ।